ਵੱਡਾ ENCOUNTER ਕੀਤਾ ਹੈ। ਗੈਂਗਸਟਰਾਂ ਤੇ ਪੁਲਿਸ ਦੇ ਵਿਚਾਲੇ ਫਾਇਰਿੰਗ ਹੋਈ ਹੈ। ਮੁਠਭੇੜ ਤੋਂ ਬਾਅਦ ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ। ਪੁਲਿਸ ਨੇ Moga ਦੇ ਪਿੰਡ ਦੌਧਰ ਤੋਂ ਇਹ ਗ੍ਰਿਫਤਾਰੀ ਕੀਤੀ ਹੈ। ਗੈਂਗਸਟਰਾਂ ਦੇ ਖਿਲਾਫ ਪੰਜਾਬ ਪੁਲਿਸ ਦਾ ਐਕਸ਼ਨ ਜਾਰੀ ਹੈ। Moga ਦੇ ਵਿੱਚ ਇਹ ENCOUNTER, ਪਿਛਲੇ ਕੁਝ ਦਿਨਾਂ ਦੇ ਵਿੱਚ ਲਗਾਤਾਰ ਇੱਕ ਮੈਸੇਜ ਪੁਲਿਸ ਦੇ ਵੱਲੋਂ ਗੈਂਗਸਟਰਾਂ ਨੂੰ, ਜਾਂ ਤਾਂ ਸਰੈਂਡਰ ਕਰੋ, ਨਹੀਂ ਤਾਂ ਫਿਰ ਹੋਏਗਾ ENCOUNTER. ਔਰ Moga ਦੇ ਵਿੱਚ ਹੁਣ ENCOUNTER ਹੋਇਆ ਹੈ। ਇਸ ਤੋਂ ਪਹਿਲਾਂ ਬੀਤੇ ਦਿਨ ਦੀ ਗੱਲ ਕਰੀਏ, ਖਰੜ ਦੇ ਵਿੱਚ ENCOUNTER ਹੋਇਆ ਸੀ, ਖਰੜ ਤੋਂ ਬਾਅਦ ਪਟਿਆਲਾ ਦੇ ਵਿੱਚ ENCOUNTER ਹੋਇਆ ਤੇ ਹੁਣ Moga ਦੇ ਵਿੱਚ ਪੁਲਿਸ ਦਾ ਵੱਡਾ ENCOUNTER, ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ। ਗੈਂਗਸਟਰ ਤੇ ਪੁਲਿਸ ਦੇ ਵਿਚਾਲੇ ਫਾਇਰਿੰਗ ਹੋਈ ਹੈ ਔਰ ਉਸ ਤੋਂ ਬਾਅਦ ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਨੇ ਪੁਲਿਸ ਨੇ। ਮੁਠਭੇੜ ਤੋਂ ਬਾਅਦ ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ। Moga ਦੇ ਬਦਨੀ ਦੇ ਪਿੰਡ ਦੋਦਰ ਦੇ ਵਿੱਚ ਗੈਂਗਸਟਰ ਗ੍ਰਿਫਤਾਰ ਕੀਤੇ ਨੇ ਪੁਲਿਸ ਨੇ। ਪੁਲਿਸ ਤੇ ਗੈਂਗਸਟਰਾਂ ਦੇ ਵਿਚਾਲੇ ਪਹਿਲਾਂ ਫਾਇਰਿੰਗ ਹੋਈ ਹੈ ਔਰ ਉਸ ਤੋਂ ਬਾਅਦ ਤਿੰਨ ਗੈਂਗਸਟਰਾਂ ਦੀ ਗ੍ਰਿਫਤਾਰੀ ਹੋਈ ਹੈ। ENCOUNTER ਤੋਂ ਬਾਅਦ ਇਹ ਗ੍ਰਿਫਤਾਰੀ ਕੀਤੀ ਗਈ ਹੈ ਪਿੰਡ ਦੋਦਰ ਦੇ ਵਿੱਚ। Moga ਤੋਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ, ਪੁਲਿਸ ਦਾ ਇੱਕ ਹੋਰ ENCOUNTER, ENCOUNTER ਦੀ ਗਿਣਤੀ ਹੁਣ ਵੱਧਦੀ ਜਾ ਰਹੀ ਹੈ ਔਰ ਖਾਸ ਕਰਕੇ ਉਦੋਂ ਜਦੋਂ ਸੀਐਮ ਨੇ ਡਾਇਰੈਕਟ ਕਿਹਾ ਸੀ ਕਿ ਕੋਈ ਵੀ ਹੋਵੇ, ਗੈਂਗਸਟਰ ਹੋਵੇ ਜਾਂ ਸਨੈਚਰ ਹੋਵੇ, ਅਗਲਾ ਚੌਕ ਨਹੀਂ ਟੱਪਣ ਦਿਆਂਗੇ, ਇਹ ਕਲੀਅਰ ਕਰ ਦਿੱਤਾ ਗਿਆ ਸੀ। ਤੇ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ ਉਹ Moga ਤੋਂ ਸਾਹਮਣੇ ਆ ਰਹੀ ਹੈ। Moga ਦੇ ਦੌਧਰ ਦੇ ਵਿੱਚ ਇਹ ENCOUNTER ਹੋਇਆ, ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ। ਮੇਰੇ ਸਹਿਯੋਗੀ ਦੀਪਕ ਸਿੰਗਲਾ ਇਸ ਵੇਲੇ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਦੀਪਕ, ਕੀ ਜਾਣਕਾਰੀ ਮਿਲ ਪਾ ਰਹੀ ਹੈ?
ਦੇਖੋ ਗਗਨ, ਸੁਬਾਹ ਤੜਕੇ ਦੀ ਗੱਲ ਹੈ ਕਿ ਜਦੋਂ Moga ਦੇ ਬਦਨੀ ਪੁਲਿਸ ਨੇ ਜਿਹੜਾ ਨਾਕਾ ਲਗਾਇਆ ਹੋਇਆ ਸੀਗਾ ਔਰ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਤਿੰਨ ਬਾਈਕ ਤੇ ਸਵਾਰ ਸੀ ਜਿਹੜੇ ਗੈਂਗਸਟਰ ਦੱਸੇ ਜਾ ਰਹੇ ਨੇ, Bambiha Gang ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ, ਉਹਨਾਂ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ। ਜਾਣਕਾਰੀ ਇਹ ਵੀ ਮਿਲ ਰਹੀ ਹੈ ਸੂਤਰਾਂ ਤੋਂ ਮੁਤਾਬਿਕ ਕਿ ਜਿਹੜੀ ਹੈ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ, ਲੇਕਿਨ ਇਸ ਦੇ ਵਿੱਚ ਜ਼ਖਮੀ ਕੋਈ ਨਹੀਂ ਹੋਇਆ, ਲੇਕਿਨ ਪੁਲਿਸ ਨੇ ਤਿੰਨਾਂ ਜਿਹੜੇ ਗੈਂਗਸਟਰਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਜਾਣਕਾਰੀ ਹੈ ਕਿ Bambiha Gang ਦੇ ਗੈਂਗਸਟਰ ਦੱਸੇ ਜਾ ਰਹੇ ਆ ਔਰ ਉਹਨਾਂ ਤੋਂ ਅਸਲਾ ਵੀ ਬਰਾਮਦ ਕੀਤਾ ਗਿਆ। ਗਗਨ,
ਕਿੰਨੇ ਵਜੇ ਪੁਲਿਸ ਨੂੰ ਇਤਨਾ ਇਤਲਾ ਮਿਲਦੀ ਹੈ ਇਸ ਗੱਲ ਦੀ ਕਿ ਗੈਂਗਸਟਰ ਇਸ ਇਲਾਕੇ ਵਿੱਚ ਨੇ? ਕਿੰਨੇ ਵਜੇ ਸਾਰੀ ਕਾਰਵਾਈ ਹੋਈ ਹੈ ਦੀਪਕ, ਕੋਈ ਜਾਣਕਾਰੀ ਇਸ ਬਾਰੇ ਮਿਲੀ ਹੋਵੇ? ਔਰ ਪੁਲਿਸ ਨੂੰ ਫਾਇਰਿੰਗ ਕਿਉਂ ਕਰਨੀ ਪਈ, ਕਿਉਂ ਅਜਿਹੇ ਹਾਲਾਤ ਬਣੇ?
ਦੇਖੋ
ਕਿ ਪੁਲਿਸ ਨੂੰ ਪਹਿਲਾਂ ਤੋਂ ਪਤਾ ਸੀ ਕਿ ਤਿੰਨ ਗੈਂਗਸਟਰ ਇਸ ਇਲਾਕੇ ਵਿੱਚ ਮੌਜੂਦ ਨੇ? ਕਿ ਇਹ ਕਿਤੇ ਹੋਰ ਤੋਂ ਆ ਰਹੇ ਸੀ, ਇੱਥੋਂ ਲੰਘ ਰਹੇ ਸੀ? ਤੇ ਕੀ ਕੁਝ ਇਹਨਾਂ ਦਾ ਐਕਸ਼ਨ ਪਲਾਨ ਸੀਗਾ, ਕੀ ਕੁਝ ਪਤਾ ਲੱਗ ਪਾ ਰਿਹਾ ਹੈ ਦੀਪਕ?
ਦੇਖੋ ਗਗਨ, ਜਿਸ ਤਰ੍ਹਾਂ ਸੀਐਮ ਸਾਹਿਬ ਨੇ ਵੀ ਆਰਡਰ ਕੀਤੇ ਸੀਗੇ ਕਿ ਹੁਣ ਕੋਈ ਵੀ ਜਿਹੜਾ ਅਪਰਾਧੀ ਉਹਨੂੰ ਬਖਸ਼ਿਆ ਨਹੀਂ ਜਾਏਗਾ ਔਰ ਅਗਲੇ ਚੌਂਕ ਤੱਕ ਜਾਣ ਨਹੀਂ ਦਿੱਤਾ ਜਾਏਗਾ, ਉਸ ਨੂੰ ਲੈ ਕੇ ਜਿਹੜਾ ਪੁਲਿਸ ਲਗਾਤਾਰ ਸਖਤ ਹਦਾਇਤਾਂ ਦਿੱਤੀਆਂ ਹੋਈਆਂ Moga ਦੇ ਐਸਐਸਪੀ ਸਾਹਿਬ ਨੇ ਵੀ, ਔਰ ਉਸ ਨੂੰ ਲੈ ਕੇ ਹੀ ਜਿਹੜੀ ਹੈ ਪੁਲਿਸ ਲਗਾਤਾਰ ਨਾਕਾਬੰਦੀ ਕਰ ਰਹੀ ਸੀ ਔਰ ਜਿਹੜੇ ਕੋਈ ਵੀ ਗੈਂਗਸਟਰ ਨੇ, ਕੋਈ ਵੀ ਇਸ ਤਰ੍ਹਾਂ ਦੇ ਅਪਰਾਧੀ ਨੇ, ਉਹਨਾਂ ਨੂੰ ਪਕੜਨ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ, ਜਿਸ ਨੂੰ ਲੈ ਕੇ ਨਾਕਾ ਲਗਾਇਆ ਜਾ ਰਿਹਾ ਲਗਾਇਆ ਹੋਇਆ ਸੀ, ਜਾਣਕਾਰੀ ਜਿਹੜੀ ਮਿਲੀ ਹੈ। ਔਰ ਉਸੇ ਦੌਰਾਨ ਹੀ ਜਿਹੜੇ ਤਿੰਨ ਮੋਟਰਸਾਈਕਲ ਸਵਾਰ ਹੈ, ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ। ਗਗਨ।
ਬਿਲਕੁਲ, ਤਿੰਨ ਮੋਟਰਸਾਈਕਲ ਸਵਾਰ ਔਰ ਤਿੰਨੇ ਜਿਹੜੇ ਨੇ ਬੰਬੀਹਾ ਗੈਂਗ ਦੇ ਨਾਲ ਜੁੜੇ ਦੱਸੇ ਜਾ ਰਹੇ ਨੇ। ਦੀਪਕ, ਬਣੇ ਰਹੋ ਮੇਰੇ ਨਾਲ, ਅਸੀਂ ਦਰਸ਼ਕਾਂ ਨੂੰ ਅਪਡੇਟ ਕਰ ਦਈਏ। ਤਿੰਨ ਗੈਂਗਸਟਰ, ਸ਼ੁਰੂਆਤੀ ਜਾਣਕਾਰੀ, ਬੰਬੀਹਾ ਗੈਂਗ ਦੇ ਨਾਲ ਜੁੜੇ ਦੱਸੇ ਜਾ ਰਹੇ ਨੇ ਤਿੰਨ ਗੈਂਗਸਟਰ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ। ਬਾਈਕ ਸਵਾਰ ਸੀਗੇ ਤਿੰਨੇ, ਰੋਕਣ ਦੀ ਕੋਸ਼ਿਸ਼ ਕੀਤੀ ਪੁਲਿਸ ਨੇ, ਇਸ਼ਾਰਾ ਕੀਤਾ, ਇਹਨਾਂ ਨੇ ਫਾਇਰਿੰਗ ਕੀਤੀ ਔਰ ਜਵਾਬੀ ਕਾਰਵਾਈ ਦੇ ਵਿੱਚ ਫਿਰ ਪੁਲਿਸ ਨੇ ਫਾਇਰਿੰਗ ਕਰਦਿਆਂ ENCOUNTER ਹੁੰਦਾ ਹੈ ਤੇ ਤਿੰਨਾਂ ਨੂੰ ਅਰੈਸਟ ਕਰ ਲਿਆ। ਪੁਲਿਸ ਨੇ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ। ਤਿੰਨ ਮੁਲਜ਼ਮ, ਤਿੰਨ ਗੈਂਗਸਟਰ ਗ੍ਰਿਫਤਾਰ ਕੀਤੇ ਗਏ ਨੇ। ਪੁਲਿਸ ਦੇ ਨਾਕੇ ਤੋਂ ਭੱਜਣ ਦੀ ਕੋਸ਼ਿਸ਼ ਜਿਹੜੇ ਕਰ ਰਹੇ ਸੀਗੇ, ਪੁਲਿਸ ਦੇ ਰੋਕਣ ਤੇ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ ਤਿੰਨੇ ਗੈਂਗਸਟਰ, ਔਰ ਤਿੰਨੇ ਗੈਂਗਸਟਰ ਨੇ ਬੰਬੀਹਾ ਗੈਂਗ ਦੇ ਨਾਲ ਜੁੜੇ। ਸ਼ੁਰੂਆਤੀ ਜਾਣਕਾਰੀ ਹੈ, ਹਜੇ ਆਫੀਸ਼ੀਅਲੀ ਡਿਕਲੇਅਰ ਹੋਣਾ ਹੈ ਇਹਨਾਂ ਦੇ ਨਾਂ ਕੀ ਨੇ, ਇਹਨਾਂ ਦੀ ਉਮਰ ਕੀ ਹੈ, ਇਹਨਾਂ ਦੇ ਪਹਿਲਾਂ ਕਿੰਨੇ ਅਪਰਾਧਿਕ ਮਾਮਲੇ ਦਰਜ ਨੇ, ਕਿਹੜੇ-ਕਿਹੜੇ ਮਾਮਲਿਆਂ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਰਹੀ ਹੈ, ਇਹ ਸਾਰਾ ਕੁਝ ਹਜੇ ਓਪਨ ਹੋਣਾ ਹੈ, ਇਹ ਸਾਰਾ ਕੁਝ ਡਿਕਲੇਅਰ ਕੀਤਾ ਜਾਵੇਗਾ। ਪਰ ਜਿਸ ਤਰੀਕੇ ਜਾਣਕਾਰੀ ਸਾਹਮਣੇ ਆਈ ਹੈ, ਆਪਣੇ ਆਪ ਵਿੱਚ ਇੱਕ ਮੈਸੇਜ ਬੜਾ ਕਲੀਅਰ ਹੈ ਕਿ ਹੁਣ ਗੈਂਗਸਟਰ ਹੋਵੇ ਜਾਂ ਸਨੈਚਰ, ਹੁਣ ਸਖਤੀ ਜਿਹੜੀ ਹੈਗੀ ਉਹ ਵੱਧਦੀ ਜਾ ਰਹੀ ਹੈ ਔਰ ਸਖਤੀ ਵਾਲਾ ਸ਼ਿਕੰਜਾ ਜਿਹੜਾ ਹੈਗਾ ਉਹ ਵੱਧਦਾ ਜਾ ਰਿਹਾ ਹੈ। ਤੇ ਸਭ ਦੇ ਵਿਚਾਲੇ ਅਹਿਮ ਗੱਲ ਇਹ ਹੈ ਕਿ Moga ਦੇ ਪਿੰਡ ਦੌਧਰ ਦੇ ਵਿੱਚ, ਬਦਨੀ ਦਾ ਇਲਾਕਾ, Moga ਦਾ ਬਦਨੀ ਇਲਾਕਾ ਔਰ ਬਦਨੀ ਦੇ ਪਿੰਡ ਦੌਧਰ ਦੇ ਵਿੱਚ ਇਹ ENCOUNTER ਹੋਇਆ। ਤਿੰਨ ਗੈਂਗਸਟਰ ਇਸ ENCOUNTER ਤੋਂ ਬਾਅਦ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ, ਜਿਹੜੇ ਬੰਬੀਹਾ ਗੈਂਗ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਬੰਬੀਹਾ ਗੈਂਗ ਦਾ ਜਿਹੜਾ ਮੇਨ ਕਿੰਗਪਿਨ ਹੁੰਦਾ ਸੀ ਦਵਿੰਦਰ ਬੰਬੀਹਾ, ਉਸ ਨੂੰ ENCOUNTER ਦੇ ਵਿੱਚ ਪੁਲਿਸ ਨੇ ਮਾਰ ਦਿੱਤਾ ਸੀ। ਉਸ ਤੋਂ ਬਾਅਦ ਬੰਬੀਹਾ ਗੈਂਗ ਨੂੰ ਵੱਖ-ਵੱਖ ਜਿਹੜੇ ਗੈਂਗਸਟਰ ਸੀਗੇ ਉਹ ਆਪਰੇਟ ਕਰਦੇ ਰਹੇ ਔਰ ਬੀਤੇ ਦਿਨੀ ਇੱਕ ਜਾਣਕਾਰੀ ਜਿਹੜੀ ਨਿਕਲ ਕੇ ਸਾਹਮਣੇ ਆਈ ਸੀ ਕਿ ਹਰਿਆਣਾ ਦੇ ਗੈਂਗਸਟਰ ਨੂੰ ਇਸ ਗੈਂਗ ਦਾ ਮੇਨ ਲੀਡ ਬਣਾਇਆ ਗਿਆ ਹੈ, ਜਾਂ ਇਹ ਕਹਿ ਲਿਆ ਜਾਵੇ ਕਿ ਲੀਡਰ ਬਣਾਇਆ ਗਿਆ ਹੈ। ਇਸ ਗੈਂਗ ਦੀ ਕਮਾਨ ਜਿਹੜੀ ਹੈਗੀ ਹੈ ਹਰਿਆਣਾ ਦੇ ਗੈਂਗਸਟਰ ਨੂੰ ਦਿੱਤੀ ਗਈ ਸੀ। ਹਾਲ ਫਿਲਹਾਲ ਦੇ ਵਿੱਚ ਜਿਹੜਾ ਏਜੰਸੀਜ਼ ਦੇ ਹਵਾਲੇ ਤੋਂ ਇੱਕ ਵੱਡੀ ਖਬਰ ਆਈ ਸੀ, ਸੁਰੱਖਿਆ ਏਜੰਸੀਆਂ ਦੇ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਆਈ ਸੀ ਕਿ ਇਸ ਤਰੀਕੇ ਬੰਬੀਹਾ ਗੈਂਗ ਦਾ ਜਿਹੜਾ ਇੱਕ ਸਰਗਨਾ ਜਾਂ ਇਹ ਕਹਿ ਲਿਆ ਜਾਵੇ ਮੁਖੀਆ ਜਿਹੜਾ ਹੈਗਾ, ਜਿਹੜਾ ਕੈਨੇਡਾ ਦੇ ਵਿੱਚ ਇਸ ਵੇਲੇ ਮੌਜੂਦ ਹੈ, ਹਰਿਆਣਾ ਦਾ ਗੈਂਗਸਟਰ ਹੈ ਬੇਸਿਕਲੀ, ਉਸ ਨੂੰ ਇਸ ਗੈਂਗ ਦੀ ਕਮਾਨ ਦਿੱਤੀ ਗਈ ਹੈ। ਪਰ ਲਗਾਤਾਰ ਪੰਜਾਬ ਦੇ ਵਿੱਚ ਇਸ ਤਰੀਕੇ ਹੁਣ ਐਕਸ਼ਨ ਪੁਲਿਸ ਦਾ ਨਜ਼ਰ ਆ ਰਿਹਾ ਔਰ ਬੀਤੇ ਦਿਨਾਂ ਦੇ ਵਿੱਚ ਲਗਾਤਾਰ ENCOUNTER ਦੀਆਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਔਰ ਕਿਉਂ ਹੋ ਰਿਹਾ ਅਜਿਹਾ? ਕਿਉਂਕਿ ਪੁਲਿਸ ਦੇ ਵੱਲੋਂ ENCOUNTER ਦੀ ਪੋਜੀਸ਼ਨ ਕਿਉਂ ਬਣਦੀ ਹੈ? ਪੁਲਿਸ ਜਦੋਂ ਮੁਲਜ਼ਮ ਨੂੰ ਪਹਿਲਾਂ ਦੇਖਦੀ ਹੈ ਤਾਂ ਪੁਲਿਸ ਦਾ ਪਹਿਲਾ ਐਕਸ਼ਨ ਹੁੰਦਾ ਹੈ ਕਿ ਉਸ ਨੂੰ ਸਰੈਂਡਰ ਕਰਨ ਲਈ ਕਿਹਾ ਜਾਂਦਾ ਹੈ ਕਿ ਤੁਸੀਂ ਕਾਨੂੰਨ ਦੇ ਇਸ ਮਾਮਲੇ ਦੇ ਵਿੱਚ ਲੋੜੀਂਦੇ ਹੋ, ਇਸ ਮਾਮਲੇ ਵਿੱਚ ਤੁਹਾਨੂੰ ਇੱਕ ਮੌਕਾ ਦਿੱਤਾ ਜਾਂਦਾ ਹੈ ਕਿ ਤੁਸੀਂ ਆਪਣੀ ਗੱਲ ਰੱਖੋ। ਪਰ ਜਦੋਂ ਅਜਿਹਾ ਸ਼ਖਸ ਜਿਹੜਾ ਗੁਨਾਹ ਦੀ ਦੁਨੀਆ ਵਿੱਚ ਉਤਰ ਚੁੱਕਿਆ ਹੈ, ਜਿਸਨੇ ਗੁਨਾਹ ਕੀਤਾ ਹੈ, ਤੇ ਉਹ ਭੱਜਣ ਦੀ ਕੋਸ਼ਿਸ਼ ਕਰਦਾ ਹੈ ਜਾਂ ਪੁਲਿਸ ਦੇ ਇਸ ਸਰੈਂਡਰ ਦੀ ਕਾਲ ਦਾ ਜਵਾਬ ਫਾਇਰਿੰਗ ਕਰਕੇ ਦਿੰਦਾ ਹੈ, ਹਮਲਾ ਕਰਕੇ ਦਿੰਦਾ ਹੈ, ਤਾਂ ਫਿਰ ਪੁਲਿਸ ਦੇ ਵੱਲੋਂ ਹੁੰਦੀ ਹੈ ਜਵਾਬੀ ਕਾਰਵਾਈ ਔਰ ਫਿਰ ਬਣਦੀ ਹੈ ENCOUNTER ਦੀ ਸਥਿਤੀ, ENCOUNTER ਦੇ ਹਾਲਾਤ। ਔਰ ਇਹ ENCOUNTER ਕਈ ਵਾਰ ਅਜਿਹਾ ਹੁੰਦਾ ਹੈ ਜਿਸ ਦੇ ਵਿੱਚ ਗੈਂਗਸਟਰਾਂ ਦੀ ਜਾਨ ਵੀ ਗਈਆਂ ਨੇ, ਗੈਂਗਸਟਰ ਮਾਰੇ ਵੀ ਗਏ ਨੇ ਔਰ ਕਈ ਵਾਰ ਅਜਿਹਾ ਹੁੰਦਾ ਹੈ ਕਿ ਗੈਂਗਸਟਰ ਅਰੈਸਟ ਵੀ ਹੋਏ ਨੇ। ਸੋ Moga ਦੇ ਬਦਨੀ ਦੇ ਪਿੰਡ ਦੋਦਰ ਦੇ ਵਿੱਚ ਅਜਿਹਾ ਹੀ ENCOUNTER ਹੋਇਆ। Bambiha Gang ਦੇ ਤਿੰਨ ਮੈਂਬਰ ਫੜੇ ਗਏ ਨੇ, ਤਿੰਨ ਮੈਂਬਰ ਗ੍ਰਿਫਤਾਰ ਕੀਤੇ ਗਏ ਨੇ। Moga ਦੇ ਬਦਨੀ ਇਲਾਕੇ ਦੇ ਦੋਦਰ ਪਿੰਡ ਦੇ ਵਿੱਚ ENCOUNTER ਹੈ। ਤਿੰਨ ਗੈਂਗਸਟਰ ਇਸ ENCOUNTER ਤੋਂ ਬਾਅਦ ਗ੍ਰਿਫਤਾਰ ਕੀਤੇ ਗਏ ਨੇ। ਮੇਰੇ ਸਹਿਯੋਗੀ ਦੀਪਕ ਲਗਾਤਾਰ ਮੇਰੇ ਨਾਲ ਮੌਜੂਦ ਨੇ। ਦੀਪਕ, ਬਹੁਤ ਵੱਡੀ ਘਟਨਾ ਅੱਜ ਦੀ, ਇਹ ਕਿਹਾ ਜਾਵੇ ਕਿ ਐਤਵਾਰ ਦਾ ਦਿਨ ਸੀ ਔਰ ਇਸ ਤਰੀਕੇ ਇਸ ਤਰੀਕੇ ਦੇ ENCOUNTER ਦੀ ਖਬਰ ਹੋ ਸਕਦਾ ਹੈ ਸ਼ਾਇਦ ਸਾਡੇ ਦਰਸ਼ਕ ਵੀ ਨਹੀਂ ਸੀ ਸੋਚ ਰਹੇ। ਆਮ ਤੌਰ ਤੇ ਖਬਰਾਂ ਬਿਲਕੁਲ ਵੱਖਰੀਆਂ ਆਉਂਦੀਆਂ ਸੀਗੀਆਂ, ਪਰ ਐਤਵਾਰ ਦੀ ਸਵੇਰ ਦੀ ਇਹ ਖਬਰ, Moga ਦੇ ਵਿੱਚ ENCOUNTER ਕਿਸ ਤਰੀਕੇ ਸ਼ੁਰੂਆਤ ਹੋਈ ਹੈ, ਜਿਹੜੇ ਦਰਸ਼ਕ ਹੁਣੇ ਸਾਡੇ ਨਾਲ ਜੁੜੇ ਨੇ ਉਹਨਾਂ ਦੇ ਲਈ ਇੱਕ ਵਾਰ ਫਿਰ ਡਿਟੇਲ ਦੇ ਵਿੱਚ ਜਾਣਨਾ ਚਾਹਾਂਗੇ। ਦੀਪਕ, ਕੀ ਕੁਝ ਹੋਇਆ ਹੈ, ਕਿਸ ਤਰੀਕੇ ਐਕਸ਼ਨ ਪੁਲਿਸ ਨੇ ਲਿਆ?
ਦੇਖੋ ਗਗਨ, ਮੈਂ ਦੁਬਾਰਾ ਫਿਰ ਦੱਸਣਾ ਚਾਹਾਂਗਾ ਕਿ ਜਿਹੜਾ Moga ਦੇ ਬਦਨੀ ਦੇ ਦੋਦਰ ਔਰ ਲੋਪੋ ਲਿੰਕ ਰੋਡ ਹੈ, ਉੱਥੇ ਜਿਹੜਾ ਪੁਲਿਸ ਨੇ ਨਾਕਾ ਲਗਾਇਆ ਸੀ, ਜਿਹੜੀ ਜਾਣਕਾਰੀ ਸੂਤਰਾਂ ਦੇ ਹਵਾਲੇ ਤੋਂ ਮਿਲ ਰਹੀ ਹੈ, ਔਰ ਉੱਥੇ ਜਿਹੜੇ ਤਿੰਨ ਮੋਟਰਸਾਈਕਲ ਸਵਾਰ ਹੈ ਉਹ ਉੱਥੋਂ ਲੰਘ ਰਹੇ ਸੀਗੇ। ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ, ਪੁਲਿਸ ਨੇ ਕਾਬੂ ਕੀਤਾ ਉਹਨਾਂ ਨੂੰ, ਫਾਇਰਿੰਗ ਕੀਤੀ ਜਵਾਬੀ ਕਾਰਵਾਈ 'ਚ, ਲੇਕਿਨ ਜ਼ਖਮੀ ਕੋਈ ਵੀ ਨਹੀਂ ਹੋਇਆ। ਪੁਲਿਸ ਦੀ ਟੀਮ ਨੇ ਜਿਹੜਾ ਬੜੀ ਹੁਸ਼ਿਆਰੀ ਦੇ ਨਾਲ ਤਿੰਨਾਂ ਨੂੰ ਕਾਬੂ ਕਰ ਲਿੱਤਾ ਗਿਆ ਔਰ ਇਹਨਾਂ ਕੋਲੋਂ ਅਸਲਾ ਵੀ ਬਰਾਮਦ ਹੋਇਆ। ਤਿੰਨੇ ਦੱਸੇ ਜਾ ਰਹੇ ਆ ਕਿ Bambiha Gang ਦੇ ਆ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਗੈਂਗਸਟਰਾਂ ਦੀਆਂ ਕੋਈ ਜਿਹੜੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਜਾਂ ਅਪਰਾਧੀ ਜਿਹੜੇ ਲੋਕ ਹੈ ਉਹ ਵਾਰਦਾਤਾਂ ਨੂੰ ਅੰਜਾਮ ਕਰਕੇ ਨਿਕਲ ਜਾਂਦੇ ਨੇ। ਸੀਐਮ ਸਾਹਿਬ ਦਾ ਸਾਫ਼ ਆਦੇਸ਼ ਸੀਗਾ ਕਿ ਹੁਣ ਕੋਈ ਵੀ ਅਪਰਾਧ ਕਰਕੇ ਨਿਕਲੇਗਾ, ਅਗਲੇ ਚੌਂਕ ਤੱਕ ਜਾਣ ਨਹੀਂ ਦਿੱਤਾ ਜਾਏਗਾ। ਉਸੇ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਜ਼ਿਲ੍ਹੇ ਆ, ਜਿੰਨੇ ਵੀ ਪੁਲਿਸ ਕਰਮੀ ਉਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਔਰ ਉਸੇ ਨੂੰ ਲੈ ਕੇ ਜਿਹੜੇ ਆ ਪੁਲਿਸ ਕਰਮੀ ਜਾਂ ਐਸਐਸਪੀ ਹੈ, ਜਿਹੜੇ ਜ਼ਿਲ੍ਹਾ ਮੁਖੀ ਆ, ਉਹ ਵੀ ਆਪਣੀ ਪੁਲਿਸ ਫੋਰਸ ਨੂੰ ਪੂਰੀ ਹਦਾਇਤ ਦਿੱਤੀ ਗਈ ਹੈ ਕਿ ਕਿਸੇ ਵੀ ਕ੍ਰਾਈਮ ਨੂੰ ਜਿਹੜਾ ਰੋਕਣ ਲਈ ਹਰ ਤਰ੍ਹਾਂ ਦੀ ਸੰਭਵ ਕੋਸ਼ਿਸ਼ ਕੀਤੀ ਜਾਵੇ, ਜਿਸ ਨੂੰ ਲੈ ਕੇ ਲਗਾਤਾਰ ਨਾਕੇ ਲਗਾਏ ਗਏ ਸੀਗੇ ਪੁਲਿਸ ਵੱਲੋਂ। ਪੁਲਿਸ ਵੱਲੋਂ ਗਸ਼ਤ ਵੀ ਵਧਾਈ ਗਈ ਹੈ। ਹਾਲਾਂਕਿ ਮੋਗੇ ਪੁਲਿਸ ਨੇ ਕੁਝ ਪੈਟਰੋਲਿੰਗ ਵੀ ਵਧਾ ਦਿੱਤੀ ਗਈ ਹੈ, ਗਸ਼ਤ ਵੀ ਵਧਾ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਇੱਕ ਨਾਕਾ ਲੱਗਾ ਹੋਇਆ ਸੀਗਾ ਔਰ ਉਸੇ ਨਾਕੇ ਦੇ ਦੌਰਾਨ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਇਹਨਾਂ ਤਿੰਨਾਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ Bambiha Gang ਦੇ ਨਾਲ ਦੱਸੇ ਜਾ ਰਹੇ ਔਰ ਇਹਨਾਂ ਕੋਲ ਅਸਲਾ ਵੀ ਫੜਿਆ। ਹਾਲਾਂਕਿ ਹਜੇ ਪੁਲਿਸ ਦਾ ਅਫੀਸ਼ੀਅਲ ਵਰਜ਼ਨ ਆਉਣਾ ਬਾਕੀ ਹੈ ਗਗਨ, ਕਿਉਂਕਿ ਅਫੀਸ਼ੀਅਲ ਵਰਸ਼ਨ ਦੇ ਵਿੱਚ ਕੀ ਆਉਂਦਾ ਹੈ, ਕੌਣ ਲੋਕ ਨੇ ਇਹ, ਕਿਹੜੇ, ਜਿਸ ਤਰ੍ਹਾਂ ਦੱਸਿਆ ਜਾ ਰਿਹਾ Bambiha Gang ਦੇ ਨਾਲ ਸੰਬੰਧਿਤ ਨੇ, ਇਹਨਾਂ ਕੋਲ ਕਿੰਨਾ ਅਸਲਾ ਬਰਾਮਦ ਹੋਇਆ, ਕਿੱਥੇ ਆ ਰਹੇ ਸੀ, ਕਿੱਥੇ ਜਾ ਰਹੇ ਸੀ, ਇਹ ਸਾਰੀਆਂ ਚੀਜ਼ਾਂ ਹਜੇ ਸਾਫ਼ ਹੋਣੀਆਂ ਬਾਕੀ ਹੈ। ਲੇਕਿਨ ਸ਼ੁਰੂਆਤੀ ਜਿਹੜੀ ਇਹ ਜਾਣਕਾਰੀ ਮਿਲੀ ਹੈ ਉਹਦੇ ਵਿੱਚ ਇਹ ਸਾਫ਼ ਹੈ ਕਿ ਜਿਹੜਾ ਮੋਟਰਸਾਈਕਲ ਸਵਾਰ ਸੀ, ਤਿੰਨ ਲੋਕ ਹੈ ਜਿਹੜਾ ਉਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਔਰ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ।
ਬਿਲਕੁਲ ਬਿਲਕੁਲ ਦੀਪਕ, ਇਹ ਵੀ ਸਮਝਣਾ ਚਾਹਾਂਗੇ ਕਿਉਂਕਿ ਹੁਣ ਇੱਕ ਪਾਸੇ ਪੁਲਿਸ ਦਾ ਐਕਸ਼ਨ ਹੈ, ਇੱਕ ਪਾਸੇ ਪੁਲਿਸ ਦੀ ਕਾਰਵਾਈ ਹੈ, ਜਿਸ ਨੂੰ ਹੁਣ ਸੀਐਮ ਦਾ ਵੀ ਥਾਪੜਾ ਹੈ ਔਰ ਸੀਐਮ ਨੇ ਕਲੀਅਰ ਕਰ ਦਿੱਤਾ ਹੈ ਕਿ ਸਨੈਚਰ ਹੋਵੇ ਜਾਂ ਗੈਂਗਸਟਰ ਹੋਵੇ, ਅਗਲਾ ਚੌਕ ਨਹੀਂ ਟੱਪੇਗਾ, ਅਸੀਂ ਨਹੀਂ ਟੱਪਣ ਦੇਵਾਂਗੇ। ਔਰ ਉਸ ਤੋਂ ਬਾਅਦ ਲਗਾਤਾਰ ਪੁਲਿਸ ਵੀ ਇੱਕ ਵੱਖਰੇ ਪੋਜੀਸ਼ਨ ਦੇ ਵਿੱਚ, ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਹੁਣ ਲਗਾਤਾਰ ਅਜਿਹੇ ਐਨਕਾਊਂਟਰਸ ਦੀਆਂ ਖਬਰਾਂ ਵੀ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ, ENCOUNTER ਵੀ ਕੀਤੇ ਜਾ ਰਹੇ ਨੇ ਔਰ ਫੜੇ ਵੀ ਜਾ ਰਹੇ ਨੇ, ਗੈਂਗਸਟਰ ਮਾਰੇ ਵੀ ਜਾ ਰਹੇ ਨੇ ਇਹਨਾਂ ਐਨਕਾਊਂਟਰਸ ਦੇ ਵਿੱਚ। ਇਹ ਜਿਹੜਾ ਮਾਮਲਾ ਸਾਹਮਣੇ ਆਇਆ ਔਰ ਇਹ ਉਦੋਂ ਸਾਹਮਣੇ ਆਂਦਾ ਹੈ ਜਦੋਂ Bambiha Gang ਦੇ ਨਵੇਂ ਮੁਖੀ ਦੀ ਕੁਝ ਦਿਨ ਪਹਿਲਾਂ ਹੀ ਇਹ ਕਹਿ ਲਿਆ ਜਾਵੇ ਕਿ ਤਾਜਪੋਸ਼ੀ ਕੀਤੀ ਗਈ ਹੈ। ਬਕਾਇਦਾ Bambiha Gang ਦਾ ਨਵਾਂ ਸਰਗਨਾ ਬਣਾਇਆ ਗਿਆ ਸੀਗਾ ਤੇ ਤਿੰਨ ਹਫ਼ਤੇ ਪਹਿਲਾਂ ਦੀ ਤਕਰੀਬਨ ਇਹ ਖਬਰ ਹੈ ਜਦੋਂ ਨਵੇਂ ਸਰਗਨਾ ਦਾ ਐਲਾਨ ਹੋਇਆ ਸੀ। ਹੁਣ ਪੂਰੇ ਦਾ ਪੂਰਾ ਸਿਨੈਰੀਓ ਜਿਸ ਤਰੀਕੇ ਸਾਹਮਣੇ ਆਉਂਦਾ, Moga ਦੇ ਆਲੇ ਦੁਆਲੇ ਇਹਨਾਂ ਗੈਂਗਸਟਰਾਂ ਦੀ ਮੌਜੂਦਗੀ ਜਾਂ ਗੈਂਗ ਮੈਂਬਰਸ ਦੀ ਮੌਜੂਦਗੀ, ਕੀ ਹੋਰ ਵੀ ਅਜਿਹੇ ਕੇਸਿਸ ਹੋ ਸਕਦੇ ਨੇ ਜਿੱਥੇ ਅਜਿਹੇ ਮੁਲਜ਼ਮ ਆਲੇ ਦੁਆਲੇ ਦੇ ਇਲਾਕੇ ਵਿੱਚ ਹੋਣ? ਜਾਂ Moga ਦਾ ਜੇਕਰ ਮੈਂ ਜ਼ਿਕਰ ਕਰਾਂ, Moga ਦਾ ਨਾਂ ਗੈਂਗਸਟਰਾਂ ਦੇ ਨਾਲ ਜਾਂ ਗੈਂਗਸਟਰਾਂ ਦੇ ਪਿਛੋਕੜ ਮੋਗੇ ਦੇ ਨਾਲ ਕਿਵੇਂ ਜਾ ਕੇ ਜੁੜਦੇ ਨੇ, ਕਿਹੜੇ-ਕਿਹੜੇ ਅਜਿਹੇ ਚਿਹਰੇ ਰਹੇ ਨੇ Moga ਦੀ? ਜੇਕਰ ਜਿਹੜਾ ਕ੍ਰਿਮੀਨਲ ਰਿਕਾਰਡ ਹੁੰਦਾ ਹੈ Moga ਪੁਲਿਸ ਦੇ ਕੋਲ, ਉਸ ਦੇ ਵਿੱਚ ਕਿਹੜੇ ਅਜਿਹੇ ਚਿਹਰੇ ਰਹੇ ਨੇ ਜਿਹੜੇ ਗੈਂਗਸਟਰਸ ਦੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਂ ਰਹੇ ਨੇ? ਦੀਪਕ।
ਬਿਲਕੁਲ ਗਗਨ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮੋਗੇ ਦਾ ਨਾਮ ਕਈ ਤਰ੍ਹਾਂ ਦੇ ਗੈਂਗਸਟਰਾਂ ਦੇ ਪਿਛੋਕੜ ਦੇ ਨਾਲ ਜੁੜਿਆ ਹੈ, ਕਿਉਂਕਿ Moga ਦੇ ਵਿੱਚ ਅਕਸਰ ਗੱਲਾਂ ਆਉਂਦੀਆਂ ਕਿ ਜਿਹੜੇ ਗੈਂਗਸਟਰ ਬਹੁਤ ਜ਼ਿਆਦਾ ਫੇਮਸ ਰਹੇ ਨੇ, ਕਿ ਮਸ਼ਹੂਰ ਰਹੇ ਨੇ, ਜੈਸੇ Bambiha Gang ਹੈ, Bambiha Gang ਦਵਿੰਦਰ ਬੰਬੀਹਾ ਉਹ ਵੀ Moga ਦਾ ਸੀਗਾ, ਅਰਸ਼ ਡਾਲਾ ਉਹ ਵੀ Moga ਦਾ ਹੈ, ਸੁੱਖਾ ਦੁੰਨੇਕੇ ਉਹ ਵੀ Moga ਦੇ ਹੈ। ਇਸ ਤਰ੍ਹਾਂ ਦੇ ਕਈ ਜਿਹੜੇ ਗੈਂਗਸਟਰ ਨੇ, ਜਿਹੜੇ ਨਾਮੀ ਗੈਂਗਸਟਰ ਨੇ, ਉਹ Moga ਤੋਂ ਬਿਲੋਂਗ ਕਰਦੇ ਨੇ। ਔਰ ਸੁਖਪ੍ਰੀਤ ਬੁੱਢਾ ਹੋ ਗਿਆ, ਕਈ ਜਿਹੜੇ ਲੋਕ ਨੇ, ਕਈ ਗੈਂਗਸਟਰ ਗੈਂਗਸਟਰ ਨੇ ਜਿਹੜੇ ਉਹ Moga ਦੇ ਨਾਲ ਬਿਲੋਂਗ ਕਰਦੇ ਨੇ ਔਰ ਇਹਨਾਂ ਦਾ ਪਿਛੋਕੜ ਵੀ ਹੈ। ਔਰ ਜਦੋਂ ਜਿਸ ਤਰ੍ਹਾਂ Bambiha Gang ਦਾ ENCOUNTER ਹੋਇਆ, ਉਸ ਤੋਂ ਬਾਅਦ ਗੈਂਗ ਕੋਈ ਹੋਰ ਚਲਾਉਣ ਲੱਗਿਆ, ਗਾਂਹ ਦੀ ਗਾਂਹ ਅੱਗੇ ਦੀ ਅੱਗੇ ਜਿਹੜੇ ਗੈਂਗ ਆਪਰੇਟ ਕਰਦੇ ਰਹਿੰਦੇ ਨੇ। ਔਰ ਇਹਨਾਂ ਦੇ ਜਿਹੜੇ ਜਿਹੜੇ ਨਵੇਂ ਨਵੇਂ ਜਿਹੜੇ ਇਹਨਾਂ ਦੇ ਕੀ ਕਹਿੰਦੇ ਉਹਨਾਂ ਦੇ ਨਵੇਂ ਨੌਜਵਾਨਾਂ ਨੂੰ ਜਿਹੜਾ ਇਹਨਾਂ ਨੂੰ ਆਪਣੇ ਨਾਲ ਜੋੜਦੇ ਨੇ ਔਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਔਰ ਪੁਲਿਸ ਜਿਹੜੀ ਹੈ ਹੁਣ ਸਖਤ ਹੈ ਲਗਾਤਾਰ, ਜਿਹੜਾ ਸੀਐਮ ਸਾਹਿਬ ਨੇ ਸਾਫ਼ ਆਦੇਸ਼ ਕਰ ਦਿੱਤੇ ਗਏ, ਕਿਉਂਕਿ ਪੰਜਾਬ ਦੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਦਾ ਮਾਹੌਲ ਵੀ ਸੀਗਾ, ਜਿਸ ਤਰ੍ਹਾਂ ਦੀਆਂ ਵਾਰਦਾਤਾਂ ਆਏ ਦਿਨ ਹੁੰਦੀਆਂ ਸੀਗੀਆਂ, ਉਸ ਨੂੰ ਲੈ ਕੇ ਇੱਕ ਅੰਕੁਸ਼ ਲਗਾਉਣਾ ਬਹੁਤ ਜ਼ਰੂਰੀ ਸੀਗਾ ਗਗਨ। ਉਸ ਉਸੇ ਦੇ ਤਹਿਤ ਜਿਹੜਾ ਸੀਐਮ ਸਾਹਿਬ ਨੇ ਵੀ ਇਸ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ ਜਿਹੜਾ ਆਦੇਸ਼ ਦਿੱਤੇ ਪੁਲਿਸ ਨੂੰ, ਔਰ ਪੁਲਿਸ ਵੀ ਇਸ ਚੀਜ਼ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਆਏ ਦਿਨ ਜਿਹੜਾ ਕਿਤੇ ਨਾ ਕਿਤੇ ਖਬਰਾਂ ਆਉਂਦੀਆਂ ਕਿ ENCOUNTER ਅੱਜ Moga ਦੇ ਸਾਹਮਣੇ ਆਇਆ, ਲੁਧਿਆਣਾ ਆਇਆ ਸੀ, ਮੋਹਾਲੀ ਆਇਆ ਸੀਗਾ, ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਕਿਤੇ ਨਾ ਕਿਤੇ ਗੈਂਗਸਟਰ ਦੇ ਮਨ ਦੇ ਵਿੱਚ ਜਾਂ ਜਿਹੜੇ ਅਪਰਾਧਿਕ ਲੋਕ ਹੈ ਉਹਨਾਂ ਦੇ ਮਨ ਦੇ ਵਿੱਚ ਦਹਿਸ਼ਤ ਜ਼ਰੂਰ ਪਾ ਦੇਣਗੇ।
ਜੀ ਜੀ ਬਿਲਕੁਲ ਬਿਲਕੁਲ ਦੀਪਕ, ਤੁਸੀਂ ਥੋੜੀ ਹੋਰ ਅਪਡੇਟ ਜਿਹੜਾ ਹੈਗਾ ਇਸ ਪੂਰੇ ਮਾਮਲੇ ਤੇ ਸੋਰਸਿਸ ਦੇ ਹਵਾਲੇ ਤੋਂ ਜਾਂ ਡਾਇਰੈਕਟ ਪੁਲਿਸ ਆਫੀਸ਼ੀਅਲਸ ਤੋਂ ਲੈਣ ਦੀ ਕੋਸ਼ਿਸ਼ ਕਰੋ। ਵਾਪਸ ਮੈਂ ਤੁਹਾਡਾ ਰੁਖ ਕਰਾਂਗਾ। ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਇਹ ਹੈ ਕਿ ਸ਼ੁਰੂਆਤੀ ਜਾਣਕਾਰੀ ਜਿਹੜੀ ਮਿਲ ਪਾ ਰਹੀ ਹੈ, Moga ਦੇ ਬਦਨੀ ਦੇ ਦੋਦਰ ਪਿੰਡ ਦੇ ਵਿੱਚ ENCOUNTER ਹੋਇਆ। ਪਹਿਲੀ ਗੱਲ, ਤਿੰਨ ਗੈਂਗਸਟਰ ਫੜੇ ਗਏ ਨੇ। ਦੂਜੀ ਤੀਜਾ ਅਪਡੇਟ ਹੈ ਕਿ ਤਿੰਨੇ ਗੈਂਗਸਟਰ Bambiha Gang ਦੇ ਨਾਲ ਜੁੜੇ ਨੇ। ਚੌਥੀ ਅਪਡੇਟ ਇਹ ਹੈ ਕਿ ਕੋਈ ਜ਼ਖਮੀ ਨਹੀਂ ਹੋਇਆ। ਗੈਂਗਸਟਰਸ ਨੇ ਪੁਲਿਸ ਤੇ ਫਾਇਰ ਜ਼ਰੂਰ ਕਰਨ ਦੀ ਕੋਸ਼ਿਸ਼ ਕੀਤੀ ਸੀ, ਫਾਇਰ ਕੀਤੇ ਗਏ ਸੀਗੇ, ਪਰ ਪੁਲਿਸ ਨੇ ਤੇਜ਼ੀ ਨਾਲ ਕਾਰਵਾਈ ਕਰਦਿਆਂ ਤਿੰਨਾਂ ਨੂੰ ਕੰਟਰੋਲ ਕਰ ਲਿਆ। ਔਰ ਚੌਥੀ ਸਭ ਤੋਂ ਪੰਜਵੀਂ ਸਭ ਤੋਂ ਅਹਿਮ ਗੱਲ ਇਹ ਹੈ ਕਿ ਇਹ ਬਾਈਕ ਤੇ ਜਾ ਰਹੇ ਸੀਗੇ, ਪੁਲਿਸ ਨੇ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ, ਇਹਨਾਂ ਨੇ ਭੱਜਣ ਦੀ ਪਹਿਲਾਂ ਕੋਸ਼ਿਸ਼ ਕੀਤੀ, ਫਿਰ ਪੁਲਿਸ ਤੇ ਫਾਇਰ ਕੀਤਾ ਹੈ, ਪਰ ਜ਼ਖਮੀ ਕੋਈ ਨਹੀਂ ਹੋਇਆ। ਬਿਨਾਂ ਜ਼ਖਮੀ ਕੀਤੇ ਇਹਨਾਂ ਨੂੰ ਫੜਨ ਦੇ ਵਿੱਚ ਪੁਲਿਸ ਕਾਮਯਾਬ ਹੋਈ ਹੈ। ਸ਼ੁਰੂਆਤੀ ਜਾਣਕਾਰੀ ਹੈ, ਇਹ ਸ਼ੁਰੂਆਤੀ ਜਾਣਕਾਰੀ ਹੈ, ਅਪਡੇਟ ਹੋਵੇਗੀ। ਹੋ ਸਕਦਾ ਹੈ ਇਸ ਜਾਣਕਾਰੀ ਦੇ ਵਿੱਚ ਕੁਝ ਨਵਾਂ ਐਡ ਔਨ ਹੋਵੇ ਔਰ ਨਵਾਂ ਐਡ ਔਨ ਹੋਣ ਦੇ ਨਾਲ ਨਾਲ ਇਹ ਵੀ ਹੋ ਸਕਦਾ ਹੈ ਕਿ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਬਦਲਣ ਵੀ। ਸੋ ਇਹ ਸ਼ੁਰੂਆਤੀ ਜਾਣਕਾਰੀ ਜਿਹੜੀ ਹੈਗੀ ਉਹ ਮਿਲ ਰਹੀ ਹੈ।
Moga ਦੇ ਬਦਨੀ ਦੇ ਪਿੰਡ ਦੌਧਰ ਦੇ ਵਿੱਚ ਇਹ ENCOUNTER ਹੋਇਆ ਹੈ। ਤਿੰਨ ਗੈਂਗਸਟਰ ਫੜੇ ਗਏ ਨੇ, Bambiha Gang ਦੇ ਨਾਲ ਜੁੜੇ ਨੇ ਔਰ Bambiha Gang ਦਾ ਨਵਾਂ ਡੌਨ ਬਣਿਆ ਸੀਗਾ ਨੀਰਜ ਫਤਿਹਪੁਰੀਆ, ਨੀਰਜ ਫਰੀਦਪੁਰੀਆ। ਨੀਰਜ ਫਰੀਦਪੁਰੀਆ ਨੂੰ ਇਸ ਗੈਂਗ ਦਾ ਨਵਾਂ ਡੌਨ ਬਣਾਇਆ ਗਿਆ ਸੀਗਾ। ਉਸ ਦੀ ਬਕਾਇਦਾ ਤਾਜਪੋਸ਼ੀ ਕੀਤੀ ਗਈ ਸੀ। ਕੈਨੇਡਾ ਦੇ ਵਿੱਚ ਨੀਰਜ ਫਰੀਦਪੁਰੀਆ ਮੌਜੂਦ ਹੈ ਤੇ ਨੀਰਜ ਫਰੀਦਪੁਰੀਆ ਦੀ ਅਗਵਾਈ ਦੇ ਵਿੱਚ ਹੁਣ ਇਹ ਗੈਂਗ ਜਿਹੜਾ ਹੈਗਾ ਆਪਣੀ ਕਾਰਵਾਈ ਕਰ ਰਿਹਾ ਹੈ। ਪਰ ਇਸ ਕਾਰਵਾਈ ਤੇ ਹੁਣ ਪੁਲਿਸ ਦੀ ਸਖਤੀ, ਔਰ ਸਿਰਫ ਐਸੇ ਗੈਂਗ ਦੀ ਨਹੀਂ, ਕਿਸੇ ਵੀ ਗੈਂਗ ਦੀ ਕਾਰਵਾਈ ਤੇ ਪੁਲਿਸ ਦੀ ਸਖਤੀ। ਔਰ ਇਹ ਸਾਰੇ ਗ੍ਰਾਫਿਕਲੀ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਦੋਂ ਕਦੋਂ ਕੀ ਕੀ ਹੋਇਆ। ਪੰਜਾਬ ਦੇ ਵਿੱਚ ਚਾਰ ਨਵੰਬਰ, ਛੇ ਨਵੰਬਰ, ਨੌਂ ਨਵੰਬਰ, ਉਨੱਤੀ ਨਵੰਬਰ ਵੱਖ-ਵੱਖ ਥਾਵਾਂ ਤੇ ਜਿਹੜੇ ENCOUNTER ਹੋਏ ਨੇ। ਉਨੱਤੀ ਨਵੰਬਰ ਲੁਧਿਆਣਾ ਨੂੰ ਸ਼ੁਭਮ ਤੇ ਗੋਪੀ ਢੇਰ ਕੀਤੇ ਸੀ ਪੁਲਿਸ ਨੇ। ਚਾਰ ਦਸੰਬਰ ਨੂੰ ਬਠਿੰਡਾ ਦੇ ਵਿੱਚ ਇੱਕ ਲੁਟੇਰੇ ਨੂੰ ਜ਼ਖਮੀ ਕਰਨ ਵਾਲੇ ਜਿਹੜੇ ਸੀਗੇ ਉਹਨਾਂ ਨੂੰ ਕਾਬੂ ਕੀਤਾ ਗਿਆ ਤੇ ਤੇਰਾਂ ਦਸੰਬਰ ਗੈਂਗਸਟਰ ਸੁਖਦੇਵ ਦੇ ਖਿਲਾਫ ਕਾਰਵਾਈ ਹੋਈ। ਤੇਰਾਂ ਦਸੰਬਰ ਨੂੰ ਗੈਂਗਸਟਰ ਜੱਸਾ ਐਪੋਵਾਲ ਜ਼ਖਮੀ ਹੋਇਆ। ਚੌਦਾਂ ਦਸੰਬਰ ਮਾਨਸਾ ਦੇ ਵਿੱਚ ਗੈਂਗਸਟਰ ਪੰਮਾ ਕੁਲਾਣਾ ਕਾਬੂ ਕੀਤਾ ਗਿਆ। ਲਗਾਤਾਰ ਲਗਾਤਾਰ ਐਕਸ਼ਨ ਪੁਲਿਸ ਦਾ ਨਜ਼ਰ ਆ ਰਿਹਾ ਹੈ। ਚਾਰ ਨਵੰਬਰ ਤੋਂ ਸ਼ੁਰੂਆਤ ਹੋਈ ਸੀ। ਬਟਾਲਾ ਤੋਂ ਗੈਂਗਸਟਰ ਨਵਨੀਤ ਸਿੰਘ ਜ਼ਖਮੀ ਹੋਇਆ ਸੀ। ਛੇ ਨਵੰਬਰ ਨੂੰ ਜ਼ੀਰਕਪੁਰ ਦੇ ਵਿੱਚ ਗੈਂਗਸਟਰ ਮਨਜੀਤ ਸਿੰਘ ਗੁਰੀ ਨੂੰ ਕਾਬੂ ਕੀਤਾ ਗਿਆ ਸੀ। ਨੌਂ ਨਵੰਬਰ ਨੂੰ ਅੰਮ੍ਰਿਤਸਰ ਦੇ ਵਿੱਚ ਚਲਦੇ ਵਿਆਹ ਦੌਰਾਨ ਤਿੰਨ ਲੁਟੇਰੇ ਕਾਬੂ ਕੀਤੇ ਗਏ ਸਨ। ਉਨੱਤੀ ਨਵੰਬਰ ਨੂੰ ਲੁਧਿਆਣਾ ਦੇ ਵਿੱਚ ਗੈਂਗਸਟਰ ਸੰਜੀਵ ਕੁਮਾਰ ਸੰਜੂ ਤੇ ਸ਼ੁਭਮ ਗੋਪੀ ਢੇਰ ਕੀਤੇ ਗਏ ਸੀ। ਚਾਰ ਦਸੰਬਰ ਨੂੰ ਇੱਕ ਲੁਟੇਰੇ ਨੂੰ ਜ਼ਖਮੀ ਕਰਕੇ ਕਾਬੂ ਕੀਤਾ ਗਿਆ ਸੀ ਤੇ ਤੇਰਾਂ ਦਸੰਬਰ ਨੂੰ ਲੁਧਿਆਣਾ ਦੇ ਵਿੱਚ ਗੈਂਗਸਟਰ ਸੁਖਦੇਵ ਵਿੱਕੀ ਢੇਰ ਕੀਤਾ ਗਿਆ। ਉਸ ਤੋਂ ਬਾਅਦ ਤੇਰਾਂ ਦਸੰਬਰ ਨੂੰ ਹੀ ਜ਼ੀਰਕਪੁਰ ਦੇ ਵਿੱਚ ਗੈਂਗਸਟਰ ਜੱਸਾ ਐਪੋਵਾਲ ਜ਼ਖਮੀ ਹੋਇਆ ਸੀ। ਚੌਦਾਂ ਦਸੰਬਰ ਨੂੰ ਮਾਨਸਾ ਦੇ ਵਿੱਚ ਗੈਂਗਸਟਰ ਪੰਮਾ ਕੁਲਾਣਾ ਕਾਬੂ ਕੀਤਾ ਗਿਆ ਸੀ। ਸੋ ਇਹ ਲਗਾਤਾਰ ਇਹ ਲਗਾਤਾਰ ਉਹ ਤਸਵੀਰਾਂ ਨੇ, ਲਗਾਤਾਰ ਉਹ ਅੰਕੜੇ ਨੇ ਜਿਹੜੇ ਆਪਣੇ ਆਪ ਵਿੱਚ ਇਸ ਗੱਲ ਦੀ ਗਵਾਹੀ ਦਿੰਦੇ ਨੇ ਕਿ ਪੰਜਾਬ ਪੁਲਿਸ ਦਾ ਐਕਸ਼ਨ ਹੁਣ ਸਖਤ ਹੁੰਦਾ ਜਾ ਰਿਹਾ ਹੈ। ਪੰਜਾਬ ਪੁਲਿਸ ਦੀ ਕਾਰਵਾਈ ਜਿਹੜੀ ਹੈਗੀ ਹੈ ਉਹ ਤਿੱਖੀ ਹੁੰਦੀ ਜਾ ਰਹੀ ਹੈ। ਪੰਜਾਬ ਪੁਲਿਸ ਜਿਹੜੀ ਹੈਗੀ ਉਹ ਐਕਸ਼ਨ ਮੋਡ ਤੇ ਹੈ। ਪੰਜਾਬ ਪੁਲਿਸ ਹੁਣ ਰਿਲੈਕਸ ਮੋਡ ਤੇ ਨਹੀਂ ਹੈ। ਪੰਜਾਬ ਪੁਲਿਸ ਹੁਣ ਕਿਸੇ ਵੀ ਤਰੀਕੇ ਦੀ ਢਿੱਲ ਦੇਣ ਦੇ ਮੂਡ ਦੇ ਵਿੱਚ ਨਹੀਂ ਹੈ। ਪੰਜਾਬ ਪੁਲਿਸ ਜਿਹੜੀ ਹੈਗੀ ਹੈ ਹੁਣ ਐਕਸ਼ਨ ਦੇ ਮੋਡ ਦੇ ਵਿੱਚ ਹੈ ਔਰ ਐਕਸ਼ਨ ਮੋਡ ਜਿਹੜਾ ਹੈਗਾ ਉਹ ਔਨ ਹੋ ਚੁੱਕਿਆ ਹੈ ਔਰ ਔਨ ਹੋਣ ਤੋਂ ਬਾਅਦ ਇਹ ਐਕਸ਼ਨ ਮੋਡ ਜਿਹੜਾ ਹੈਗਾ ਉਹ ਲਗਾਤਾਰ ਹੋਰ ਜ਼ਿਆਦਾ ਤੇਜ਼ ਹੁੰਦਾ ਜਾ ਰਿਹਾ ਹੈ। ਲਗਾਤਾਰ ਇਹ ਖਬਰਾਂ ਜਿਹੜੀਆਂ ਨੇ ਇਹਨਾਂ ਦੀ ਗਿਣਤੀ ਵੱਧ ਰਹੀ ਹੈ, ਜਿਸ ਦੇ ਵਿੱਚ ENCOUNTER ਹੋ ਰਹੇ ਨੇ, ਜਿਸ ਦੇ ਵਿੱਚ ਅਰੈਸਟ ਕੀਤੇ ਜਾ ਰਹੇ ਨੇ ਗੈਂਗਸਟਰ। ਸਭ ਤੋਂ ਵੱਡੀ ਗੱਲ ਇਹ ਹੈ ਕਿ ENCOUNTER ਕੀਤਾ ਜਾਂਦਾ ਹੈ, ENCOUNTER ਹੁੰਦਾ ਹੈ, ਕਿਉਂਕਿ ਜਦੋਂ ਅਪਰਾਧੀ ਨੂੰ ਰੋਕਣ ਦੀ ਕੋਸ਼ਿਸ਼ ਹੁੰਦੀ ਹੈ ਤਾਂ ਉਹ ਆਪਣੇ ਵੱਲੋਂ ਕੋਸ਼ਿਸ਼ ਕਰਦਾ ਹੈ ਕਿ ਉਹ ਕਿਸੇ ਤਰੀਕੇ ਜਾਂ ਤਾਂ ਉੱਥੋਂ ਭੱਜ ਜਾਵੇ ਜਾਂ ਫਿਰ ਅਟੈਕ ਕਰੇ, ਅਟੈਕ ਕਰਕੇ ਜਿਹੜਾ ਹੈਗਾ ਆਪਣੇ ਆਪ ਨੂੰ ਸੇਫ ਕਰੇ। ਪਰ ਇਹਨਾਂ ਐਨਕਾਊਂਟਰਸ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਗੈਂਗਸਟਰ ਸਿਰਫ ਮਾਰੇ ਨਹੀਂ ਜਾ ਰਹੇ, ਗੈਂਗਸਟਰ ਅਰੈਸਟ ਵੀ ਹੋ ਰਹੇ ਨੇ ਔਰ ਅਰੈਸਟ ਹੋਏ ਗੈਂਗਸਟਰ ਤੋਂ ਪੁਲਿਸ ਜਿਹੜੀ ਹੈਗੀ ਹੈ ਜ਼ਿਆਦਾ ਪੁੱਛਗਿੱਛ ਕਰ ਸਕਦੀ ਹੈ। ਨਜਾਇਜ਼ ਹਥਿਆਰ ਇਹਨਾਂ ਗੈਂਗਸਟਰਾਂ ਦੇ ਕੋਲੋਂ ਮਿਲੇ ਨੇ। ਮੇਰੇ ਸਹਿਯੋਗੀ ਮਨੋਜ ਰਾਠੀ ਜ਼ਿਆਦਾ ਜਾਣਕਾਰੀ ਦੇ ਰਹੇ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ। ਹੋਰ ਅਪਡੇਟ ਜਿਹੜੀ ਟੌਪ ਆਫੀਸ਼ੀਅਲਸ ਤੋਂ ਮਿਲਦੀਆਂ ਨੇ, ਕੀ ਕੁਝ ਜਾਣਕਾਰੀ ਮਿਲ ਪਾਈ ਹੈ, ਮਨੋਜ ਦਾ ਰੁਖ ਕਰਾਂਗੇ। ਮਨੋਜ, ਤਿੰਨ ਗੈਂਗਸਟਰ ਫੜੇ ਗਏ ਨੇ Moga ਦੇ ਪਿੰਡ ਦੌਧਰ ਦੇ ਵਿੱਚ, Bambiha Gang ਦੇ ਨਾਲ ਲਿੰਕ ਦੱਸਿਆ ਜਾ ਰਿਹਾ ਹੈ। ਸ਼ੁਰੂਆਤੀ ਜਾਣਕਾਰੀ ਦੇ ਵਿੱਚ ਤਿੰਨਾਂ ਦੇ ਕੋਲੋਂ ਨਜਾਇਜ਼ ਅਸਲਾ ਬਰਾਮਦ ਹੋਇਆ ਹੈ। ਕੀ ਕੁਝ ਜਾਣਕਾਰੀ ਮਿਲ ਪਾ ਰਹੀ ਹੈ?
ਜੀ ਬਿਲਕੁਲ ਗਗਨ, ਇੱਕ ਸ਼ੰਕਰ ਰਾਜਪੂਤ ਦੱਸਿਆ ਜਾ ਰਿਹਾ ਜੋ ਕਿ ਜਿਹੜਾ ਹੈਗਾ ਲੱਕੀ ਪਟਿਆਲ ਯਾਨੀ ਕਿ Bambiha Gang ਤੋਂ ਜੁੜਿਆ ਦੱਸਿਆ ਜਾ ਰਿਹਾ ਕਿ ਜਿਹੜੇ ਆਪਰੇਟ ਕਰਦੇ Bambiha Gang ਦੇ, ਇਹ ਤਿੰਨੋਂ ਇਹਨਾਂ ਨੂੰ ਕਾਬੂ ਕੀਤਾ ਹੈ ਤੇ ਵੱਡੀ ਸਫਲਤਾ ਕਹਿ ਸਕਦੇ ਹਾਂ ਕਿ Moga ਪੁਲਿਸ ਨੂੰ ਮਿਲੀ ਹੈ। ਹੁਣ ਤੱਕ ਦੀ ਜਿਹੜੀ ਜਾਣਕਾਰੀ ਅਫਸਰਾਂ ਵੱਲੋਂ ਦਿੱਤੀ ਗਈ ਹੈ ਕਿ ਇਹ ਤਿੰਨੋਂ ਨਾਕਾ ਲੱਗਿਆ ਹੋਇਆ ਸੀਗਾ, ਇੱਕ ਟਿਪ ਆਫ ਸੀ ਪੁਲਿਸ ਕੋਲ ਕਿ ਤਿੰਨ ਬਦਮਾਸ਼ ਜੋ ਕਿ ਵਾਂਟਡ ਨੇ, ਪਿਛਲੇ ਕਈ ਅਪਰਾਧਿਕ ਮਾਮਲੇ 'ਚ ਇਨਵੋਲਵ ਨੇ, ਉਹਨਾਂ ਦੇ ਵਿੱਚ ਬਾਈਕ ਸਵਾਰ ਬਾਈਕ ਤੇ ਜਾ ਕੇ ਇਹ ਤਿੰਨੋਂ ਇਹ ਜਾ ਰਹੇ ਨੇ। ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹ ਖੇਤਾਂ ਵਿੱਚ ਵੜ ਗਏ ਬਾਈਕ ਲੈ ਕੇ। ਹਾਲਾਂਕਿ ਪਿੱਛੇ ਜਦ ਪੁਲਿਸ ਨੇ ਇਹਨਾਂ ਨੂੰ ਰੋਕਣ ਦੀ, ਸਰੈਂਡਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ। ਹਾਲਾਂਕਿ ਦੋਨੋਂ ਸਾਈਡ ਤੋਂ ਫਾਇਰਿੰਗ ਹੋਈ ਹੈ। ਹੁਣ ਤੱਕ ਦੀ ਜਾਣਕਾਰੀ ਸੀਨੀਅਰ ਅਫਸਰਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਫਾਇਰਿੰਗ ਕੀਤੀ ਹੈ ਉਹਨਾਂ ਨੇ ਪੁਲਿਸ ਤੇ, ਤੇ ਇੱਕ ਜਵਾਬੀ ਫਾਇਰਿੰਗ ਤੇ ਪੁਲਿਸ ਨੇ ਇੱਕ ਬੰਦੇ ਨੇ ਪੈਰ ਤੇ ਗੋਲੀ ਵੱਜੀ ਹੈ। ਹਾਲਾਂਕਿ ਇੱਕ ਜਿਹੜਾ ਗੈਂਗਸਟਰ ਹੈ, ਇੱਕ ਬਦਮਾਸ਼ ਹੈ, ਉਹਦੇ ਪੈਰ ਤੇ ਗੋਲੀ ਵੱਜੀ ਹੈ। ਹਾਲਾਂਕਿ ਤਿੰਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਇੱਕ ਵੱਡੀ ਸਫਲਤਾ ਕਹਿ ਸਕਦੇ ਹਾਂ। ਲਗਾਤਾਰ ਆਪਰੇਸ਼ਨ ਕਲੀਨ, ਲਗਾਤਾਰ ਗਗਨ ਕਹਿ ਸਕਦੇ ਹਾਂ ਕਿ ਆਪਰੇਸ਼ਨ ਕਲੀਨ ਚੱਲ ਰਿਹਾ ਹੈ, ਜਿਹਦੇ ਤਹਿਤ ਗੈਂਗਸਟਰਸ ਨੇ, ਮਾੜੇ ਅਨਸਰਸ ਨੇ, ਹੋਰ ਜਿਹੜੇ ਜਿਹੜੇ ਲਾਅ ਐਂਡ ਆਰਡਰ ਨੂੰ ਖਰਾਬ ਕਰ ਰਹੇ ਨੇ, ਉਹ ਸਾਰੀ ਚੀਜ਼ਾਂ ਨੂੰ ਲੈ ਕੇ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਕਿਸ ਤਰ੍ਹਾਂ ਇਹ ਪੂਰਾ ਇਹਨਾਂ ਦੇ ਕੋਲੋਂ ਪਿਸਟਲਸ, ਹੋਰ ਵੀ ਕਈ ਚੀਜ਼ਾਂ, ਬਾਈਕ ਜਿਹੜੀ ਹੈਗੀ ਹੈ ਉਹ ਸਾਰੀ ਰਿਕਵਰ ਹੋਈ ਹੈ। ਹੋਰ ਵੀ ਕਈ ਚੀਜ਼ਾਂ ਨੂੰ ਲੈ ਕੇ ਲਗਾਤਾਰ ਪੁਲਿਸ ਹੁਣ ਭਾਲ ਕਰ ਰਹੀ ਹੈ ਕਿ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀਗੇ ਜਾਂ ਕਿਸ ਤਰ੍ਹਾਂ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਸੀਗੇ। ਹੁਣ ਪੂਰਾ ਪੁਲਿਸ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ। ਸੀਨੀਅਰ ਅਧਿਕਾਰੀ ਉੱਥੋਂ ਉੱਥੇ ਪਹੁੰਚ ਰਹੇ ਹੈ, ਜਿਹੜੇ Moga ਦੇ ਐਸਐਸਪੀ ਨੇ ਉਹ ਉੱਥੇ ਪਹੁੰਚ ਰਹੇ ਨੇ। ਹੁਣ ਕਈ ਚੀਜ਼ਾਂ ਦਾ ਖੁਲਾਸਾ ਹੋਏਗਾ ਕਿ ਆਖਿਰ ਇਹ, ਕਿਉਂਕਿ ਇਹਨਾਂ ਦੇ ਕੋਲ ਵੈਪਨ ਸੀ, ਇਹਨਾਂ ਦੇ ਕੋਲ ਵੈਪਨ ਸੀਗੇ, ਵੈਪਨ ਇਹ ਅੱਗੇ ਕਿਸ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸੀਗੇ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਲਗਾਤਾਰ ਪੁਲਿਸ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਨ ਜੁਟ ਗਈ ਹੈ, ਕਿਉਂਕਿ ਇਹ Bambiha Gang ਤੋਂ ਜੁੜੇ ਹੋਏ ਦੱਸੇ ਜਾ ਰਹੇ ਨੇ, ਲੱਕੀ ਪਟਿਆਲ ਤੋਂ ਜੁੜੇ ਹੋਏ ਦੱਸੇ ਜਾ ਰਹੇ ਨੇ। ਤੇ ਤਸਵੀਰਾਂ ਤੁਸੀਂ ਐਕਸਕਲੂਸਿਵ ਵੇਖ ਰਹੇ ਹੋ ਕਿ ਪੂਰਾ ਖੇਤਾਂ ਦਾ ਇਹ ਏਰੀਆ ਹੈ ਔਰ ਖੇਤਾਂ ਦੇ ਵਿੱਚ ਹੁੰਦੇ ਹੋਏ ਲੁਕਦੇ ਲੁਕਾਉਂਦੇ ਇਹ ਉੱਥੋਂ ਨਿਕਲ ਰਹੇ ਸੀ। ਹਾਲਾਂਕਿ ਪੁਲਿਸ ਨੂੰ ਟਿਪ ਆਫ ਸੀ, ਜਿਹੜੀ ਜਾਣਕਾਰੀ ਸੀਨੀਅਰ ਅਧਿਕਾਰੀਆਂ ਨੇ ਵੀ ਦਿੱਤੀ ਹੈ। ਜਦ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੂੰ ਸਰੈਂਡਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਪੁਲਿਸ ਤੇ ਫਾਇਰ ਕਰ ਦਿੱਤੇ। ਹਾਲਾਂਕਿ ਫਾਇਰ ਕਰਨ ਤੋਂ ਬਾਅਦ ਇਹ ਖੇਤਾਂ 'ਚ ਭੱਜੇ ਹੈ, ਬਾਈਕ ਛੱਡ ਕੇ ਇਹ ਖੇਤਾਂ 'ਚ ਭੱਜੇ ਹੈ, ਜਿਨ੍ਹਾਂ ਦਾ ਪਿੱਛਾ ਕੀਤਾ ਗਿਆ ਤੇ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ। ਜਵਾਬੀ ਫਾਇਰਿੰਗ 'ਚ ਪੁਲਿਸ ਨੇ ਇੱਕ ਜਿਹੜਾ ਬਦਮਾਸ਼ ਹੈ ਉਹਦੇ ਜਿਹੜੇ ਪੈਰ 'ਚ ਗੋਲੀ ਵੱਜੀ ਹੈ। ਸ਼ੰਕਰ ਰਾਜਪੂਤ ਦੱਸਿਆ ਜਾ ਰਿਹਾ, ਦੋ ਹੋਰ ਉਹਦੇ ਸਾਥੀ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਕਾਬੂ ਕਰ ਲਿਆ ਗਿਆ। ਹਾਲਾਂਕਿ ਮੌਕੇ ਤੇ ਹੁਣ ਥੋੜੀ ਦੇਰ ਮੇਂ, ਯਾਨੀ ਕਿ ਕੁਝ ਹੀ ਮਿੰਟਾਂ 'ਚ ਐਸਐਸਪੀ ਪਹੁੰਚ ਰਹੇ ਨੇ, ਸੀਨੀਅਰ ਅਧਿਕਾਰੀ ਉੱਤੇ ਪਹੁੰਚ ਰਹੇ ਨੇ ਤੇ ਪੂਰਾ ਬਰੀਫ ਕਰਨਗੇ ਕਿ ਕਿਹੜੀ ਗੈਂਗ ਕਿਹੜੀ ਗੈਂਗ ਦੇ ਨਾਲ ਹੋਰ ਕਿਸ ਤਰ੍ਹਾਂ ਦੀ ਵਾਰਦਾਤਾਂ 'ਚ ਸ਼ਾਮਿਲ ਸੀਗੇ, ਪਿਛਲੇ ਕ੍ਰਿਮੀਨਲ ਰਿਕਾਰਡ ਇਹਨਾਂ ਦੇ ਕੀ ਹੈ ਔਰ ਕਿਸ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀਗੇ ਉਸ ਏਰੀਆ ਦੇ ਵਿੱਚ। ਇਹ ਵੀ ਬਹੁਤ ਅਹਿਮ ਹੋ ਜਾਂਦਾ ਹੈ ਗਗਨ ਕਿ ਆਖਿਰ ਇਹ ਵੈਪਨਸ ਨੂੰ ਲੈ ਕੇ ਆਖਿਰ ਅੱਗੇ ਕਿਹੜੀ ਵਾਰਦਾਤ ਨੂੰ ਅੰਜਾਮ ਜਿਹੜੀ ਹੈਗੀ ਉਹ ਦੇਣ ਲੱਗੇ ਸੀਗੇ, ਜਿਸ ਨੂੰ ਲੈ ਕੇ ਲੇਕਿਨ ਪੁਲਿਸ ਨੇ ਇਹਨਾਂ ਤੋਂ ਇਹਨਾਂ ਨੂੰ ਪਹਿਲਾਂ ਹੀ ਫੜ ਲਿਆ। ਤਾਂ ਕਹਿ ਸਕਦੇ ਹਾਂ ਕਿ ਇੱਕ ਵੱਡੀ ਕਾਰਵਾਈ ਔਰ ਲਗਾਤਾਰ ਇਹ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ, ਆਪਰੇਸ਼ਨ ਕਲੀਨ ਕੀਤਾ ਜਾ ਰਿਹਾ ਹੈ। ਇਹਦੇ ਤਹਿਤ ਪੁਲਿਸ ਸੀਨੀਅਰ ਅਧਿਕਾਰੀ ਜਾਣਕਾਰੀ ਲਗਾਤਾਰ ਦਿੰਦੇ ਆ ਰਹੇ ਹੈ।